ਸੰਗਤ ਲੱਗੀ ਆ, ਸਾਰੇ ਪਿੰਡਾਂ ਵਾਲੇ ਲੱਗੇ ਨੇ, ਆਲੇ ਦੁਆਲੇ ਪਿੰਡਾਂ ਵਾਲੇ ਬਹੁਤ ਮਿਹਨਤ ਕਰ ਰਹੇ ਨੇ। ਪ੍ਰਸ਼ਾਸਨ ਦੀਆਂ ਟੀਮਾਂ ਖੜੀਆਂ ਨੇ, ਜੋ ਜੋ ਜਿੰਨਾ ਜਿੰਨਾ ਕਰ ਸਕਦਾ ਹਰ ਬੰਦਾ ਆਪਣਾ ਜ਼ੋਰ ਲਾ ਰਿਹਾ ਤੇ ਪਰਮਾਤਮਾ ਦੀ ਚਲੋ ਹੁਣ ਕਿਰਪਾ ਵੀ ਹਲੇ ਇੱਥੇ ਬਾਰਿਸ਼ ਨਹੀਂ ਹੋ ਰਹੀ। ਪਿੱਛੋਂ ਜੇ ਬਾਰਿਸ਼ ਘਟ ਜਾਵੇ, ਪਾਣੀ ਪਿੱਛੋਂ ਘਟ ਜਾਵੇ ਤਾਂ ਸੌਖਾ ਹੋ ਜਾਊਗਾ, ਅਦਰਵਾਈਜ਼ ਸਾਰੇ ਜਾਨ ਮਾਰ ਕੇ ਲੱਗੇ ਹੋਏ ਨੇ। ਤੁਸੀਂ ਕਵਰ ਕਰ ਹੀ ਰਹੇ ਹੋ ਸਾਰਿਆਂ ਨੂੰ। ਇੱਥੋਂ ਲੈ ਕੇ ਮੇਰੇ ਹਿਸਾਬ ਨਾਲ 2-2.5 ਕਿਲੋਮੀਟਰ ਤੱਕ ਤਾਂ ਗੱਡੀਆਂ ਹੀ ਖੜੀਆਂ ਨੇ। ਲੋਕ ਮਿੱਟੀਆਂ ਲੈ ਲੈ ਆ ਰਹੇ ਨੇ, ਜੋ ਜਿਹਦੇ ਹੱਥ ਜੋ ਹੈਗਾ ਬੋਰੀਆਂ ਭਰੀਆਂ ਜਾ ਰਹੀਆਂ, ਜਾਲ ਬਣਾਏ ਜਾ ਰਹੇ ਆ। ਮਤਲਬ ਸਾਡੀ ਮਿਲਟਰੀ ਵੀ ਆ ਗਈ ਆ, ਐਨਡੀਆਰਐਫ ਦੀਆਂ ਟੀਮਾਂ ਨੇ, ਪੁਲਿਸ ਲੱਗੀ ਆ, ਸਾਰਾ ਡਿਸਟ੍ਰਿਕਟ ਪ੍ਰਸ਼ਾਸਨ ਲੱਗਾ।
ਜਰੂਰ ਇੱਥੇ ਪਹੁੰਚੋ, ਸੇਵਾ ਲੈ ਕੇ ਜਰੂਰ ਪਹੁੰਚੋ। ਤਾਂ ਉਸ ਤੋਂ ਬਾਅਦ ਕੱਲ ਦਾ ਦੇਖ ਰਹੇ ਹਾਂ ਵੀ ਟਰਾਲੀਆਂ ਦੀਆਂ ਟਰਾਲੀਆਂ ਮਿੱਟੀਆਂ ਲੈ ਕੇ ਇੱਥੇ ਪਹੁੰਚ ਰਹੇ ਆ।
ਬਿਲਕੁਲ, ਡੀਸੀ ਸਾਹਿਬ ਨੇ ਅਪੀਲ ਕੀਤੀ ਸੀਗੀ ਤੇ ਪੰਜਾਬੀ ਆ, ਪੰਜਾਬੀ ਤਾਂ ਊਂ ਨਹੀਂ ਹਟਦੇ, ਜਦੋਂ ਕੋਈ ਸੱਦੇ ਫਿਰ ਤਾਂ ਪਹੁੰਚ ਹੀ ਜਾਂਦੇ ਆ ਤੇ ਬਾਕੀ ਚੜ੍ਹਦੀ ਕਲਾ 'ਚ ਨੇ ਸਾਰੇ।
ਵੀਰੇ, 21 ਤਰੀਕ ਤੋਂ ਢਾਹ ਲੱਗੀ ਹੋਈ ਆ, ਉਦੋਂ ਤੋਂ ਹੀ ਸੇਵਾ ਕਰ ਰਹੇ ਆ ਜੀ ਦਿਨ ਰਾਤ।
ਕੀ ਹਾਲਾਤ ਨੇ ਜੇਕਰ ਗੱਲ ਕਰੀਏ 7 ਸਤੰਬਰ ਦੀ ਤਾਂ ਕੀ ਹਾਲਾਤ ਨੇ ਤੇ ਬੰਨ੍ਹ ਦੇ?
ਭਾਜੀ, ਅੱਜ 7 ਸਤੰਬਰ ਹੋ ਗਈ ਆ, ਸਤਲੁਜ ਦਰਿਆ ਦੇ ਵਿੱਚ ਬਹੁਤ ਸਾਰੀ ਜ਼ਮੀਨ ਗਿਰ ਗਈ ਆ, ਢਾਹ ਲੱਗੀ ਹੋਈ ਆ, ਕੋਸ਼ਿਸ਼ ਸਾਡੀ ਜਾਰੀ ਆ।
ਸਰ, ਮੌਕੇ ਤੇ ਪਹੁੰਚੇ ਸਸਰਾਲੀ ਕਲੋਨੀ, ਕੀ ਹਾਲਾਤ ਇਸ ਸਮੇਂ ਦੇਖਦੇ ਹੋ?
ਦੇਖੋ, ਹਾਲਾਤ ਤਾਂ ਸਾਰੇ ਹੀ ਦੇਖ ਰਹੇ ਨੇ, ਪਾਣੀ ਤੇਜ਼ ਆ, ਬਾਕੀ ਸੰਗਤ ਲੱਗੀ ਆ, ਸਾਰੇ ਪਿੰਡਾਂ ਵਾਲੇ ਲੱਗੇ ਨੇ, ਆਲੇ ਦੁਆਲੇ ਪਿੰਡਾਂ ਵਾਲੇ ਬਹੁਤ ਮਿਹਨਤ ਕਰ ਰਹੇ ਨੇ। ਪ੍ਰਸ਼ਾਸਨ ਦੀਆਂ ਟੀਮਾਂ ਖੜੀਆਂ ਨੇ, ਜੋ ਜੋ ਜਿੰਨਾ ਜਿੰਨਾ ਕਰ ਸਕਦਾ ਹਰ ਬੰਦਾ ਆਪਣਾ ਜ਼ੋਰ ਲਾ ਰਿਹਾ ਤੇ ਪਰਮਾਤਮਾ ਦੀ ਚਲੋ ਹੁਣ ਕਿਰਪਾ ਵੀ ਹਲੇ ਇੱਥੇ ਬਾਰਿਸ਼ ਨਹੀਂ ਹੋ ਰਹੀ। ਪਿੱਛੋਂ ਜੇ ਬਾਰਿਸ਼ ਘਟ ਜਾਵੇ, ਪਾਣੀ ਪਿੱਛੋਂ ਘਟ ਜਾਵੇ ਤਾਂ ਸੌਖਾ ਹੋ ਜਾਊਗਾ, ਅਦਰਵਾਈਜ਼ ਸਾਰੇ ਜਾਨ ਮਾਰ ਕੇ ਲੱਗੇ ਹੋਏ ਨੇ। ਤੁਸੀਂ ਕਵਰ ਕਰ ਹੀ ਰਹੇ ਹੋ ਸਾਰਿਆਂ ਨੂੰ। ਇੱਥੋਂ ਲੈ ਕੇ ਮੇਰੇ ਹਿਸਾਬ ਨਾਲ 2-2.5 ਕਿਲੋਮੀਟਰ ਤੱਕ ਤਾਂ ਗੱਡੀਆਂ ਹੀ ਖੜੀਆਂ ਨੇ। ਲੋਕ ਮਿੱਟੀਆਂ ਲੈ ਲੈ ਆ ਰਹੇ ਨੇ, ਜੋ ਜਿਹਦੇ ਹੱਥ ਜੋ ਹੈਗਾ ਬੋਰੀਆਂ ਭਰੀਆਂ ਜਾ ਰਹੀਆਂ, ਜਾਲ ਬਣਾਏ ਜਾ ਰਹੇ ਆ। ਮਤਲਬ ਸਾਡੀ ਮਿਲਟਰੀ ਵੀ ਆ ਗਈ ਆ, ਐਨਡੀਆਰਐਫ ਦੀਆਂ ਟੀਮਾਂ ਨੇ, ਪੁਲਿਸ ਲੱਗੀ ਆ, ਸਾਰਾ ਡਿਸਟ੍ਰਿਕਟ ਪ੍ਰਸ਼ਾਸਨ ਲੱਗਾ। ਸਭ ਤੋਂ ਵੱਧ ਪਿੰਡਾਂ ਦੀ ਸੰਗਤ ਲੱਗੀ ਆ।
ਕੱਲ ਡੀਸੀ ਸਾਹਿਬ ਨੇ ਕਿਹਾ ਸੀਗਾ ਵੀ ਜਰੂਰ ਇੱਥੇ ਪਹੁੰਚੋ, ਸੇਵਾ ਲੈ ਕੇ ਜਰੂਰ ਪਹੁੰਚੋ। ਤਾਂ ਉਸ ਤੋਂ ਬਾਅਦ ਕੱਲ ਦਾ ਦੇਖ ਰਹੇ ਹਾਂ ਵੀ ਟਰਾਲੀਆਂ ਦੀਆਂ ਟਰਾਲੀਆਂ ਮਿੱਟੀਆਂ ਲੈ ਕੇ ਇੱਥੇ ਪਹੁੰਚ ਰਹੇ ਆ।
ਬਿਲਕੁਲ, ਡੀਸੀ ਸਾਹਿਬ ਨੇ ਅਪੀਲ ਕੀਤੀ ਸੀਗੀ ਤੇ ਪੰਜਾਬੀ ਆ, ਪੰਜਾਬੀ ਤਾਂ ਊਂ ਨਹੀਂ ਹਟਦੇ, ਜਦੋਂ ਕੋਈ ਸੱਦੇ ਫਿਰ ਤਾਂ ਪਹੁੰਚ ਹੀ ਜਾਂਦੇ ਆ ਤੇ ਬਾਕੀ ਚੜ੍ਹਦੀ ਕਲਾ 'ਚ ਨੇ ਸਾਰੇ, ਜੈਕਾਰੇ ਚੱਲ ਰਹੇ ਨੇ, ਪਰਮਾਤਮਾ ਮਿਹਰ ਕਰੂਗਾ। 2 ਦਿਨ ਜੇ ਧੁੱਪ ਪੈ ਗਈ ਤਾਂ ਪਿੱਛੋਂ ਪਾਣੀ ਘਟ ਗਿਆ ਤਾਂ ਪਾਣੀ ਦਾ ਜਿਹੜਾ ਕਟਾਅ ਘਟ ਜਾਊਗਾ, ਉਹਦੇ ਨਾਲ ਸੌਖਾ ਹੋ ਜਾਊਗਾ। ਬਾਕੀ ਆ ਮੁੰਡੇ ਖੜੇ ਨੇ ਪਿੰਡਾਂ ਵਾਲੇ, ਇਹਨਾਂ ਨੂੰ ਜ਼ਿਆਦਾ ਸਿਆਣਾ ਤੇ ਪਰਮਾਤਮਾ ਭਲੀ ਕਰੂਗਾ ਸਾਰਿਆਂ ਨਾਲ। ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਵਾਪਸ ਨਹੀਂ ਹੋ ਸਕਦਾ, ਪਰ ਪਰਮਾਤਮਾ ਕਰੇ ਕਿ ਅੱਗੇ ਬਾਕੀ ਪਿੰਡਾਂ ਦੀਆਂ ਫਸਲਾਂ ਬਚ ਜਾਣ, ਇਹੀ ਬਹੁਤ ਆ। ਕਿਉਂਕਿ ਲੁਧਿਆਣੇ ਤਾਂ ਇੱਥੇ ਹੀ ਆ, ਅਸੀਂ ਤਾਂ ਹੁਣ 4-5 ਦਿਨ ਅਸੀਂ ਫਿਰੋਜ਼ਪੁਰ ਵੀ ਲਾਏ ਨੇ, ਉੱਥੇ ਤਾਂ ਲੋਕਾਂ ਦਾ ਬਹੁਤ ਨੁਕਸਾਨ ਆ।
ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਪੂਰੇ ਪੰਜਾਬ ਜੋ ਤਰਾਸਦੀ ਹੋਈ ਹੈ, ਤਕਰੀਬਨ 22-23 ਜ਼ਿਲ੍ਹੇ ਇਸ ਦੀ ਮਾਰ ਹੇਠ ਨੇ, ਤੇ ਜੇਕਰ ਇੱਥੇ ਵੀ ਹੁੰਦਾ ਤਾਂ ਇਹ ਵੀ ਮਤਲਬ ਸੰਭਾਲਣਾ ਔਖਾ ਹੋ ਜਾਏਗਾ।
ਬਿਲਕੁਲ, ਡੀਸੀ ਸਾਹਿਬ ਦੀ ਬੜੀ ਚੰਗੀ ਐਫਰਟ ਆ। ਡੀਸੀ ਸਾਹਿਬ ਨੇ ਮੌਕੇ ਤੇ ਆ ਗਏ, ਪਿੰਡਾਂ ਵਾਲਿਆਂ ਨੇ ਬਹੁਤ ਐਫਰਟ ਕੀਤੀ ਆ ਕਿ ਪਹਿਲੀ ਰਾਤ ਤੋਂ ਹੀ ਇੱਥੇ ਮੂਹਰੇ ਸਾਂਭ ਲਿਆ ਬੰਨ, ਫਿਰ ਉਸ ਤੋਂ ਬਾਅਦ ਪਿੱਛੇ ਬਣਾਇਆ, ਉਦੋਂ ਪਿੱਛੇ ਬਣਾਇਆ, ਬਹੁਤ ਮਤਲਬ ਬਚਾਅ ਕੀਤਾ।
ਕੰਮ ਲੱਗੇ ਹੋਏ ਨੇ।
ਫਿਰ ਵੀ ਜਿੰਨਾ ਨੁਕਸਾਨ ਹੋਇਆ ਉਹ ਹੁਣ ਪਰਮਾਤਮਾ ਦਾ, ਮਿਹਰ ਕਰੇ ਪ੍ਰਮਾਤਮਾ, ਅਰਦਾਸ ਹੀ ਕਰ ਸਕਦੇ ਆ। ਕੋਈ ਦਾਤਾ ਹੁਣ ਮੀਂਹ ਤੇ ਬਸ ਕਰ, ਆਪਦੀ ਟੂਟੀ ਬੰਦ ਕਰ ਲਾ, ਬਹੁਤ ਹੋ ਗਿਆ।
ਤੇ ਜਿਸ ਤਰੀਕੇ ਨਾਲ ਲਗਾਤਾਰ ਹੀ ਲੁਧਿਆਣਾ ਦੇ ਸਸਰਾਲੀ ਕਲੋਨੀ ਤੋਂ ਧੁੱਸੀ ਬੰਨ੍ਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਸਮੇਂ ਨੌਜਵਾਨ ਜਿਹੜੇ ਨੇ ਲਗਾਤਾਰ ਹੀ ਇੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਕਦ ਤੋਂ ਸੇਵਾ ਚੱਲਦੀ ਪਈ ਇੱਥੇ?
ਵੀਰੇ 21 ਤਰੀਕ ਤੋਂ ਢਾਹ ਲੱਗੀ ਹੋਈ ਆ, ਉਦੋਂ ਤੋਂ ਹੀ ਸੇਵਾ ਕਰ ਰਹੇ ਆ ਜੀ ਦਿਨ ਰਾਤ।
ਕੀ ਹਾਲਾਤ ਨੇ ਜੇਕਰ ਗੱਲ ਕਰੀਏ 7 ਸਤੰਬਰ ਦੇ ਤਾਂ ਕੀ ਹਾਲਾਤ ਨੇ ਤੇ ਬੰਨ ਦੇ?
ਭਾਜੀ ਅੱਜ 7 ਸਤੰਬਰ ਹੋ ਗਈ ਆ, ਸਤਲੁਜ ਦਰਿਆ ਦੇ ਵਿੱਚ ਬਹੁਤ ਸਾਰੀ ਜ਼ਮੀਨ ਗਿਰ ਗਈ ਆ, ਢਾਹ ਲੱਗੀ ਹੋਈ ਆ, ਕੋਸ਼ਿਸ਼ ਸਾਡੀ ਜਾਰੀ ਆ।
ਇਹ ਲਗਾਤਾਰ ਹੀ ਹੁਣ ਕੀ ਸੇਵਾ ਕੀ ਚੱਲਦੀ ਪਈ ਤੁਹਾਡੇ ਵੱਲੋਂ?
ਭਾਜੀ ਅਸੀਂ ਜਲ ਲੈ ਕੇ ਆ ਰਹੇ ਆ, ਜਿਹੜੀ ਆਰਮੀ ਲੱਗੀ ਹੋਈ ਆ ਉਹਨਾਂ ਨੂੰ ਪਾਣੀ ਪਿਲਾ ਰਹੇ ਆ ਜੀ।
ਤੇ ਕਿਸ ਤਰੀਕੇ ਨਾਲ ਦੇਖੋ ਜਦੋਂ ਬੰਨ ਲਗਾਤਾਰ ਜਿਹੜਾ ਕਿ ਢਾਹ ਲਾਉਂਦਾ ਤੇ ਢਿੱਗਾਂ ਜਿਹੜੀਆਂ ਡਿੱਗਦੀਆਂ ਹੋਈਆਂ ਇਸ ਦੇ ਵਿੱਚ ਨਜ਼ਰ ਆਉਂਦੀਆਂ ਨੇ, ਤੇ ਉਸ ਸਮੇਂ ਕੀ ਹਾਲਾਤ ਇਸ ਸਮੇਂ ਬਣਦੇ ਨੇ ਜਦੋਂ ਸਾਰੇ ਇੱਥੇ ਨੌਜਵਾਨ ਖੜੇ ਸੇਵਾ ਕਰਦੇ, ਡਰ ਜਿਹਾ ਮਹਿਸੂਸ ਹੁੰਦਾ?
ਭਾਜੀ ਡਰ ਤਾਂ ਮਹਿਸੂਸ ਹੁੰਦਾ, ਬਾਕੀ ਵਾਹਿਗੁਰੂ ਤੇ ਭਰੋਸਾ ਵਾ, ਉਹਨਾਂ ਨਾਲ ਜਿੱਦਾਂ ਕਰਨੀ ਜੀ ਉੱਦਾਂ ਹੀ ਹੋਣੀ ਆ, ਆਪਣੀ ਮਿਹਨਤ ਜਾਰੀ ਆ ਜੀ।
ਵੀਰੇ, ਮਿਹਨਤ ਦੀ ਗੱਲ ਕਰੀਏ ਤਾਂ ਹਮੇਸ਼ਾ ਨੌਜਵਾਨ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨਾਲ ਜੋੜਿਆ ਜਾਂਦਾ ਜਾਂ ਗਲਤ ਸੰਗਤ ਨਾਲ ਜੋੜਿਆ ਜਾਂਦਾ, ਪਰ ਜਦੋਂ ਇੱਥੇ ਲੋੜ ਪਈ ਹੈ ਪੰਜਾਬ ਨੂੰ ਤਾਂ ਸਭ ਤੋਂ ਵੱਧ ਨੌਜਵਾਨ ਪੀੜ੍ਹੀ ਮੂਹਰੇ ਹੋ ਕੇ ਆਈ ਹੈ।
ਹਾਂਜੀ ਸਰ ਸਹੀ ਆ ਜੀ, ਜਦੋਂ ਵੀ ਕਿਤੇ ਵੀ ਲੋੜ ਪੈਂਦੀ ਆ ਸਭ ਤੋਂ ਪਹਿਲਾਂ ਨੌਜਵਾਨ ਮੂਹਰੇ ਆਉਂਦੇ ਆ। ਤੁਸੀਂ ਇੱਥੇ ਵੀ ਦੇਖ ਸਕਦੇ ਆ ਲਾਈਵ ਵੀ ਇੱਥੇ ਵੀ ਨੌਜਵਾਨ ਸੇਵਾ ਦੇ ਵਿੱਚ ਹਾਜ਼ਰ ਆ, ਸਭ ਤੋਂ ਪਹਿਲਾਂ ਮੂਹਰੇ ਨੌਜਵਾਨ ਹੀ।
ਤੇ ਹੁਣ ਜੇਕਰ ਗੱਲ ਕਰੀਏ ਅੱਗੇ ਦੇ ਸਿਚੁਏਸ਼ਨ ਕਿਸ ਤਰੀਕੇ ਚੱਲਦੀ ਪਈ, ਅੱਗੇ ਜਿਹੜੀਆਂ ਬਚਾਅ ਕਿਸ ਤਰੀਕੇ ਨਾਲ ਚੱਲਦਾ ਪਿਆ?
ਸਰ ਅੱਗੇ ਬਚਾਅ ਵਾਸਤੇ ਠੋਕਰਾਂ ਲਾਈਆਂ ਜਾ ਰਹੀਆਂ ਵਾ ਆਰਮੀ ਵੱਲੋਂ, ਜੇ ਸਫਲਤਾ ਹੋ ਗਈਆਂ ਦੀ ਬਚਾਅ ਆ ਜੀ।
ਯਕੀਨ ਆਰਮੀ ਤੇ?
ਹਾਂਜੀ ਹਾਂਜੀ, ਪੂਰਾ ਵਿਸ਼ਵਾਸ ਹੈ। ਜੈ ਜਵਾਨ ਜੈ ਕਿਸਾਨ।
ਕਿੱਲਿਆਂ ਦੇ ਕਿੱਲੇ ਗਿਰ ਗਏ ਵੀਰੇ, 200 ਕਿੱਲਾ ਗਿਰ ਗਿਆ। ਤੇ ਬਈ ਡੇਲੀ ਸੱਟ ਰਹੇ ਆ ਵੀਰੇ, ਬੰਦੇ ਮਿਹਨਤ ਇਹ ਕਰ ਰਹੇ ਆ, ਪੈਸੇ ਬਾਹਰੋਂ ਬਾਹਰੇ ਹੋਰ ਲਈ ਜਾਂਦੇ ਆ ਵੀਰ ਜੀ। ਸਾਨੂੰ ਫੋਟੋਆਂ ਆਈਆਂ ਭਾਜੀ।
ਅੱਛਾ, ਇਹ ਵੀ ਕੰਮ ਚੱਲਦਾ ਪਿਆ ਇੱਥੇ ਵੀ ਜਿਹੜੀ ਸੇਵਾ ਇੱਥੇ ਪਹੁੰਚਦੀ ਸਹੀ ਬੰਦੇ ਤੱਕ ਨਹੀਂ ਪਹੁੰਚਦੀ।
ਹਾਂਜੀ, ਇਹ ਵੀ ਗੱਲ ਇਹ ਚੱਲ ਰਿਹਾ ਭਾਜੀ, ਸੇਵਾ ਬੰਦੇ ਕਰ ਰਹੇ ਆ ਤੇ ਪੈਸੇ ਹੋਰ ਬੰਦੇ ਲਿਆਈ ਜਾ ਰਹੇ ਆ ਨਾਲ ਦੇ ਪਿੰਡਾਂ ਦੇ ਬਾਈ ਜੀ।
ਸਾਨੂੰ ਪਤਾ ਨਹੀਂ ਲੱਗ ਰਿਹਾ।
ਸੇਵਾ ਸਾਰੇ ਕਰ ਰਹੇ ਆ ਬਾਈ ਜੀ। ਆ ਬਹੁਤ ਦੂਰ ਤੋਂ ਕੱਲ ਬਠਿੰਡੇ ਤੋਂ ਵੀਰੇ 12 ਟਿੱਪਰ ਆਏ। ਸਰਕਾਰਾਂ ਆ ਰਹੀਆਂ ਵਾ ਵੀਰੇ, ਦੇਖ ਦੇਖ ਜਾਈ ਜਾ ਰਹੀਆਂ, ਕੋਈ ਕੁਛ ਨਹੀਂ ਕਰ ਰਿਹਾ ਵੀਰੇ।
ਪ੍ਰਸ਼ਾਸਨ ਦਾ ਰੋਲ
ਪ੍ਰਸ਼ਾਸਨ ਦਾ ਕੋਈ ਯੋਗਦਾਨ ਨਹੀਂ। ਹੁਣ ਵੀਰੇ ਖੜੇ ਆ, ਰਾਤ ਨੂੰ ਕੋਈ ਨਹੀਂ ਹੋਣਾ ਵੀਰੇ, ਪਿੰਡਾਂ ਵਾਲੇ ਆਮ ਜਨਤਾ ਸਾਨੂੰ ਕੰਮ ਕਰਦੇ ਆ ਵੀਰੇ।
ਰਾਤ ਨੂੰ ਕੋਈ ਨਹੀਂ, ਕੱਲ ਕੋਈ ਰਾਤ ਨੂੰ ਆਰਮੀ ਕੋਈ ਨਹੀਂ ਸੀ ਜੀ ਰਾਤ ਨੂੰ।
ਵੀਰੇ 6 ਵਜੇ ਤੋਂ ਬਾਅਦ ਨਹੀਂ ਆਰਮੀ ਕੰਮ ਕਰਦਾ।
ਨਹੀਂ, ਕੋਈ ਵੀ ਨਹੀਂ, ਪੁਲਿਸ ਵੀ ਨਹੀਂ ਸੀਗੀ ਜੀ।
6 ਵਜੇ ਤੋਂ ਬਾਅਦ ਕੋਈ ਭਾਜੀ ਪੁਲਿਸ ਮੁਲਾਜ਼ਮ ਕੋਈ ਨਹੀਂ ਵੀਰੇ ਕੰਮ ਕਰਦਾ।
NRI ਦੀਆਂ
ਆ ਹੁਣ ਖੜੇ ਜਦੇ ਮੀਂਹ ਪੈਣ ਲੱਗ ਜਾਵੇ ਸਾਰੇ ਗਾਇਬ ਹੋ ਜਾਣੇ ਜੀ।
ਹਾਂਜੀ, ਸਾਰੇ ਗੈਪ ਵੀਰੇ।
ਨੌਜਵਾਨ ਸੇਵਾ ਕਰ ਰਹੇ ਨੇ, ਪਰ ਜਿੱਥੇ ਨੌਜਵਾਨ ਰੋਸ ਪ੍ਰਗਟ ਕਰਦੇ ਨੇ ਵੀ ਜਿਹੜੀ ਆਰਮੀ ਹੈ ਉਹ 6 ਵਜੇ ਤੋਂ ਬਾਅਦ ਜਿਹੜੀ ਕਿ ਇੱਥੇ ਨਹੀਂ ਨਜ਼ਰ ਆਉਂਦੀ। ਪਰ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹਾਂਗੇ ਵੀ ਜਿਹੜੇ ਲੰਗਰ ਵਾਲੇ ਨੇ ਜਾਂ ਜਿਹੜੀ ਆਰਮੀ, NDRF, SDRF ਜਾਂ ਹੋਰ ਜਿਹੜੀਆਂ ਵੀ ਸਰਕਾਰੀ ਸੰਸਥਾਵਾਂ ਨੇ ਜੋ ਇੱਥੇ ਕੰਮ ਕਰਦੀਆਂ ਨੇ, ਤੇ ਉਹ ਇੱਕ ਰੈਸਕਿਊ ਟੀਮਸ ਹੁੰਦੀਆਂ ਨੇ। ਤਾਂ ਰੈਸਕਿਊ ਟੀਮ ਤੇ ਰਿਲੀਫ ਟੀਮ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਜਿਹੜਾ ਰਿਲੀਫ ਹੁੰਦਾ ਉਸ ਦਾ ਕੰਮ ਦੁੱਧ ਪਾਣੀ ਜਾਂ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਵਾਉਣਾ ਹੁੰਦਾ। ਤੇ ਜਿੱਥੇ ਗੱਲ ਕਰੀਏ ਆਰਮੀ ਦੀ ਤਾਂ ਆਰਮੀ ਰੈਸਕਿਊ ਟੀਮ ਕੰਮ ਕਰਦੀ ਹੈ ਜਾਂ ਕਹਿ ਲਓ ਬਚਾਅ ਕਾਰਜਾਂ ਵਾਸਤੇ ਕੰਮ ਕਰਦੀ ਹੈ। ਤਾਂ ਬਿਲਕੁਲ ਜੇਕਰ ਗੱਲ ਕਰੀਏ, ਜੇਕਰ ਇਹ ਸ਼ਾਮ ਨੂੰ ਕੰਮ ਕਰਦੇ ਨੇ ਤਾਂ ਉਹ ਕੰਮ ਕਰਨ ਦੀ ਗਤੀ ਘੱਟ ਹੋਏਗੀ ਤੇ ਉੱਥੇ ਹੀ ਜੇਕਰ ਸ਼ਾਮ ਹੋਣ ਤੋਂ ਪਹਿਲਾਂ ਕੰਮ ਕਰਦੇ ਨੇ ਤਾਂ ਉਸਦੀ ਗਤੀ ਵੀ ਜ਼ਿਆਦਾ ਹੁੰਦੀ ਹੈ ਤੇ ਕੰਮ ਕਰਨ ਦਾ ਜਿਹੜਾ ਤਰੀਕਾ ਹੁੰਦਾ ਉਹ ਵੀ ਜ਼ਿਆਦਾ ਵਧੀਆ ਹੁੰਦਾ। ਤਾਂ ਬਿਲਕੁਲ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਰੈਸਕਿਊ ਅਤੇ ਰਿਲੀਫ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਇਸ ਨੂੰ ਆਰਮੀ ਨੂੰ ਉਸ ਚੀਜ਼ ਦੇ ਨਾਲ ਨਾ ਜੋੜਿਆ ਜਾਵੇ। ਆਰਮੀ ਇੱਕ ਰੈਸਕਿਊ ਕੰਪਨੀ ਹੈ ਤੇ ਜਿਹੜੀ ਰਿਲੀਫਸ ਜਿਹੜੇ ਇੱਥੇ ਲੰਗਰ ਚੱਲਦੇ ਨੇ ਉਹ ਇੱਕ ਅਲੱਗ ਚੀਜ਼ ਚੱਲਦੀ ਹੈ।